ਕੂਲਰ ਬੰਦ ਉਹ ਕਰ ਦਿੱਤਾ।
ਆ ਵੀ ਲਾ ਦਿਓ ਉਸਤਾਦ ਜੀ, ਨਾਲ ਹੀ ਆ ਵੀ ਲਾ ਦਿਓ।
ਉੱਪਰ ਦੇਖੋ ਸਿੱਧੇ ਉਧਰ। Happy birthday. ਮੈਂ ਤਾਂ ਸਾਰਾ ਹੀ ਹੈਪੀ ਬਰਥਡੇ ਟੂ you ਹੋ ਗਿਆ।
ਆਪ ਭਜਾ ਦਿਓ।
Happy birthday
Day to you.
Happy birthday to you. Happy birthday to you. Happy birthday to you. Happy birthday to you. ਕਿੰਨਵਾਂ ਜਨਮ ਦਿਨ ਮਨਾ ਰਹੇ ਆਪਾਂ?
ਸਤਾਨਵਾਂ।
ਸਤਾਨਵਾਂ ਜਨਮ ਦਿਨ ਮਨਾ ਰਹੇ ਹਾਂ ਜੀ ਮੀਨਾ ਬਾਬਾ ਜੀ ਦਾ। ਮੈਂ ਆਪਣੀ ਕੁੜੀ ਦਾ ਜਨਮ ਦਿਨ ਮਨਾ ਰਿਹਾ। ਬੱਕਰੇ ਦਾ ਲੰਗਰ ਹੈ, ਨਾਲ ਚੌਲ ਚੱਲਣਗੇ ਤੇ ਸੰਗਤ ਆ ਰਹੀ ਹੈ, ਸੰਗਤ ਖਾਊਗੀ ਤੇ ਬਾਬਾ ਜੀ ਦੇ ਗੁਣਗਾਨ ਕਰੂਗੀ। ਕਿਉਂ ਜੀ?